श्री गुरु रामदास रामदासि धन श्री गुरु रामदासि तन् अन श्री गुरु रामदासि तन् अन श्री गुरु रामदासि तन् अह श्री गुरु रामदास रामदासि न् श्री गुरु रामदासि तन् अह श्री गुरु रामदास जी दन् श्री गुरु रामदाी धन तन् श्री गुरु रामदास रामदास्न तन् श्री गुरु रामदास जी धन तन् श्री गुरु रामदास जी धन तन् श्री गुरु रामदास जी धन तन् श्री गुरु रामदास जी अन श्री गुरु रामदास जी tan tan shri guru ram dasi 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 guru ram dasi तन तन श्री गुरु रामदास जी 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 tan tan shri guru ram dasi tan tan shri guru ram dasi mm tan tan shri guru ram dasi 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 Tan tan Shri Guru Ram Das Ji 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 ਤਨ ਤਨ ਸ੍ਰੀ ਗੁਰੂ ਰਾਮਦਾਸ ਜੀ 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 ਤਨ ਤਨ ਸ਼੍ਰੀ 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 ਗੁਰੂ ਰਾਮਦਾਸ ਜੀ ਤਨ ਤਨ ਸ੍ਰੀ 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 ਗੁਰੂ ਰਾਮਦਾਸ ਜੀ தன தனி குரு ராமதாஸ் தன் தன ஸ்ரீ குரு ராமதாஸ் தன் தன ஸ்ரீ குரு ராமதாஸ் தன் தன் ஸ்ரீ குரு ராமதாஸ் தனி தன ஸ்ரீ குரு ராமதாஸ் தன தன் ஸ்ரீ குரு ராமதாஸ் தன தனி குரு ராமதாஸ் தன தனி குரு ராமதாஸ் தன தனி குரு ராமதாஸ் தன தன ஸ்ரீ குரு ராமதாஸ் தன தன ஸ்ரீ குரு ராமதாஸ் தன தனி குரு ராமதாஸ் ਤਨ ਤਨ ਸ਼੍ਰੀ ਗੁਰੂ ਰਾਮਦਾਸ ਜੀ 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 தன ஸ்ரீ குருமதாஸ் தன ஸ்ரீ குரு ராமதாஸ் தன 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 தன ஸ்ரீ குரு ராமதாஸ் ਤਨ ਤਨ ਸ਼ੀ ਗੁਰੂ ਰਾਮਦਾਸ ਜੀ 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 ਤਨ ਤਨ ਸ਼ਿਰੀ ਗੁਰੂ ਰਾਮਦਾਸੀ ਤਨ ਤਨ ਸ਼ਿਰੀ ਗੁਰੂ ਰਾਮਦਾਸੀ ਤਨ ਤਨ ਸ਼ਿਰੀ ਗੁਰੂ ਰਾਮਦਾਸ ਜੀ ਤਨ ਤਨ ਸ਼ਿਰੀ ਗੁਰੂ ਰਾਮਦਾਸ ਜੀ ਤਨ ਤਨ ਸ਼ਿਰੀ ਗੁਰੂ ਰਾਮਦਾਸੀ ਤਨ ਤਨ ਸ਼ਿਰੀ ਗੁਰੂ ਰਾਮਦਾਸ ਜੀ ਤਨ ਤਨ ਸ਼ੀ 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 ਗੁਰੂ ਰਾਮਦਾਸ ਜੀ ਤਨ ਤਨ ਸ਼੍ਰੀ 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 ਗੁਰੂ ਰਾਮਦਾਸ ਜੀ ਤਨ ਤਨ ਸ਼ਿਰੀ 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 ਗੁਰੂ ਰਾਮਦਾਸ ਜੀ ਤਨ ਤਨ ਸ੍ਰੀ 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 ਗੁਰੂ ਰਾਮਦਾਸ ਜੀ ਤਨ ਤਨ ਸ਼੍ਰੀ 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 ਗੁਰੂ ਰਾਮਦਾਸ ਜੀ ਤਨ ਤਨ ਸ਼ੀ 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 ਗੁਰੂ ਰਾਮਦਾਸ ਜੀ ਤਨ ਤਨ ਸ੍ਰੀ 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 ਗੁਰੂ ਰਾਮਦਾਸ ਜੀ ਤਨ ਤਨ ਸ਼ੀਰੀ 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 ਗੁਰੂ ਰਾਮਦਾਸ ਜੀ ਤਨ ਤਨ ਸ਼੍ਰੀ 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 ਗੁਰੂ ਰਾਮਦਾਸ ਜੀ ਤਨ ਤਨ ਸ੍ਰੀ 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 ਗੁਰੂ ਰਾਮਦਾਸ ਜੀ ਤਨ ਤਨ ਸ਼ੀ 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 ਗੁਰੂ ਰਾਮਦਾਸ ਜੀ ਤਨ ਹੈ ਤਨ ਹੈ ਤਨ ਹੈ ਗੁਰੂ ਰਾਮਦਾਸ ਜੀ ਤਨ ਹੈ ਤਨ ਹੈ ਤਨ ਹੈ ਤਨ ਹੈ ਗੁਰੂ ਰਾਮਦਾਸ ਜੀ ਤਨ ਹੈ ਤਨ ਹੈ ਤਨ ਹੈ ਗੁਰੂ ਰਾਮਦਾਸ ਜੀ ਤਨ ਹੈ ਤਨ ਹੈ ਤਨ ਹੈ ਗੁਰੂ ਰਾਮਦਾਸ ਜੀ ਤਨੇ ਤਨੇ ਹੈ ਤਨੇ ਹੈ ਤਨੇ ਹੈ ਗੁਰੂ ਰਾਮਦਾਸ ਜੀ ਤਨੇ ਗੁਰੂ ਰਾਮਦਾਸ ਜੀ ਤਨੇ ਤਨੇ ਹੈ ਤਨੇ ਹੈ ਤਨੇ ਹੈ गुरु रामदासजि तन् गुरु रामदास जी तनि तन् हे तन् हे तन् हे गुरु रामदास जी तन् गुरु रामदासजि जी हे ਤਨੇ ਹੈ ਤਨੇ ਹੈ ਤਨੇ ਗੁਰੂ ਰਾਮਦਾਸ ਜੀ ਤਨੇ ਤਨੇ ਹੈ ਤਨੇ ਹੈ ਤਨੇ ਗੁਰੂ ਰਾਮਦਾਸ ਜੀ ਤਨੇ ਤਨੇ ਹੈ ਤਨੇ ਹੈ ਤਨੇ ਹੈ ਗੁਰੂ ਰਾਮਦਾਸ ਜੀ ਤਨੇ ਗੁਰੂ ਰਾਮਦਾਸ ਜੀ ਤਨੇ ਤਨੇ ਹੈ ਤਨੇ ਗੁਰੂ ਰਾਮਦਾਸ ਜੀ ਤਨੇ ਹੈ ਗੁਰੂ ਰਾਮਦਾਸ ਜੀ ਤਨੇ ਹੈ ਤਨੇ ਹੈ ਤਨ ਹੈ ਤਨ ਹੈ ਗੁਰ ਰਾਮਦਾਸ ਜੀ ਤਨ ਹੈ ਗੁਰ ਰਾਮਦਾਸ ਜੀ ਤਨ ਹੈ ਤਨ ਹੈ ਤਨ ਹੈ ਤਨ ਹੈ ਗੁਰ ਰਾਮਦਾਸ ਜੀ ਤਨ ਹੈ ਗੁਰੂ ਰਾਮਦਾਸ ਜੀ ਤਨੇ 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 ਜੇ ਤਨੇ ਗੁਰੂ ਰਾਮਦਾਸ ਜੀ ਤਨੇ ਗੁਰੂ ਰਾਮਦਾਸ ਜੀ ਤਨੇ ਤਨੇ ਹੈ ਤਨੇ ਹੈ ਤਨੇ ਹੈ ਗੁਰੂ ਰਾਮਦਾਸ ਜੀ ਤਨੇ ਗੁਰੂ ਰਾਮਦਾਸ ਜੀ ਤਨੇ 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 ਗੁਰੂ ਰਾਮਦਾਸ ਜੀ ਤਨੇ ਗੁਰ ਰਾਮਦਾਸ ਜੀ ਤਨੇ ਤਨੇ ਹੈ ਤਨੇ ਹੈ ਤਨੇ ਗੁਰੂ ਰਾਮਦਾਸ ਜੀ ਤਨੇ ਹੈ ਗੁਰੂ ਰਾਮਦਾਸ ਜੀ ਤਨੇ ਹੈ ਤਨੇ ਹੈ ਤਨੇ ਹੈ ਤਨੇ ਗੁਰੂ ਰਾਮਦਾਸ ਜੀ ਤਨੇ ਹੈ ਗੁਰੂ ਰਾਮਦਾਸ ਜੀ ਤਨੇ ਹੈ ਤਨੇ ਹੈ ਤਨੇ ਹੈ ਗੁਰੂ ਰਾਮਦਾਸ ਜੀ ਤਨੇ ਹੈ ਗੁਰੂ ਰਾਮਦਾਸ ਜੀ ਤਨੇ ਹੈ ਤਨੇ ਹੈ ਤਨੇ ਹੈ ਗੁਰੂ ਰਾਮਦਾਸ ਜੀ ਤਨੇ ਹੈ ਗੁਰੂ ਰਾਮਦਾਸ ਜੀ ਤਨੇ ਹੈ ਤਨੇ ਹੈ ਤਨੇ ਹੈ ਤਨੇ ਗੁਰੂ ਰਾਮਦਾਸ ਜੀ ਤਨੇ ਗੁਰੂ ਰਾਮਦਾਸ ਜੀ ਤਨੇ तन् तन् श्री गुरु रामदास तन तन राम जी तन् तन् श्री गुरु रामदास जी तन् धन तन श्री गुरु रामदास जी तन् धन श्री गुरु रामदास जी तन् हे तन् हे तन् गुरु रामदास जी तन् गुरु रामदास जी रामदासजि हे तन् तने गुरु जी तने गुरु रामदास जी तने गुरु रामदासजि तन् हे तन् तन् श्री गुरु रामदासजी తన తను శ్రీ గురు రామదాసి తన్ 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 త శ్రీ గురు రామదాసి తంతన్ శ్రీ గురు రామదాసి థన్ శ్రీ గురు రామదాసి జపసంగజీ తన్ తను శ్రీ గురు రామదాసి ਤੰਤੰ ਸ਼੍ਰੀ ਗੁਰੂ ਰਾਮਦਾਸ ਜੀ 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 ਤਨ ਤਨ ਸ਼੍ਰੀ ਗੁਰੂ ਰਾਮਦਾਸ ਜੀ ਤਨ ਤਨ ਸ਼੍ਰੀ ਗੁਰੂ ਰਾਮਦਾਸ ਜੀ ਤਨ ਹੈ ਤਨ ਹੈ ਤਨ ਹੈ ਸ਼੍ਰੀ ਗੁਰੂ ਰਾਮਦਾਸ ਜੀ ਤਨ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ